ਭਾਈ, ਆਹ ਦੇਖੋ ਕੀ ਹਾਲ ਹੋਇਆ ਪਾਣੀ ਦਾ, ਦੇਖੋ। ਭਾਈ, ਆਹ ਵੇਖੋ ਕਿੰਨਾ ਪਾਣੀ ਹੋ ਗਿਆ, ਦੇਖੋ।
ਤੇ ਪੰਜਾਬ 'ਚ ਇੱਕ ਪਾਸੇ ਜਿੱਥੇ ਭਾਜਪਾ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਉੱਥੇ ਹੀ ਹੁਣ ਲੋਕਾਂ ਦੇ ਗੁੱਸੇ ਦਾ ਸਾਹਮਣਾ ਕੁਝ ਕਾਂਗਰਸੀ ਉਮੀਦਵਾਰਾਂ ਨੂੰ ਵੀ ਕਰਨਾ ਪੈ ਰਿਹਾ ਹੈ। ਗੁਰਦਾਸਪੁਰ ਦੇ ਪਿੰਡ ਫਤਿਹ ਨੰਗਲ ਦੇ ਲੋਕਾਂ ਨੇ ਵੱਡਾ ਐਲਾਨ ਕਰਦਿਆਂ ਗੁਰਦਾਸਪੁਰ ਤੋਂ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ। ਪਿੰਡ ਵਾਸੀਆਂ ਦਾ ਐਲਾਨ ਹੈ ਕਿ ਨਾ ਹੀ ਉਹ ਪਿੰਡ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੋਟ ਪਾਉਣਗੇ ਅਤੇ ਨਾ ਹੀ ਪਿੰਡ ਫਤਿਹ ਨੰਗਲ 'ਚ ਸੁਖਜਿੰਦਰ ਰੰਧਾਵਾ ਦਾ ਬੂਥ ਲੱਗਣ ਦਿੱਤਾ ਜਾਵੇਗਾ। ਦਰਅਸਲ ਪਿੰਡ ਵਾਸੀ ਪਿੰਡ ਵਿੱਚ ਖੜੇ ਗੰਦੇ ਪਾਣੀ ਦੀ ਸਮੱਸਿਆ ਤੋਂ ਬੇਹੱਦ ਪਰੇਸ਼ਾਨ ਨੇ।
ਕਿ ਸਾਡਾ ਪਿੰਡ ਫਤਿਹ ਨੰਗਲ ਐਸਐਲਐਸ ਇੰਨੀ ਸਮੱਸਿਆ ਹੈ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ। ਪਹਿਲੇ ਉਹ 70-80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲ ਵਾਲੀ ਲਾਈਨ ਦੇ ਵਿੱਚੋਂ ਪੈਂਦਾ ਸੀ। ਹੁਣ ਰੇਲ ਵਾਲੇ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ। ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਹੈਗੇ ਆਪਣੇ ਸਿੱਖ ਬਰਾਦਰੀ ਦੇ, ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲਾਗੇ, ਉਹ ਸਾਡਾ ਪਾਣੀ ਦਾ ਨਿਕਾਸ ਨਹੀਂ ਹੋਣ ਦਿੰਦੇ। ਚੰਗੇ ਭਲੇ ਪਾਈਪਾਂ ਪੁੱਟੀਆਂ ਸੀਵਰੇਜ ਪੈਣ ਲੱਗੇ ਹਨ, ਪਰ ਉਹ ਕਹਿੰਦੇ ਅਸੀਂ ਨਹੀਂ ਪੈਣ ਦੇਣੀ। ਮੇਰੀ ਬੇਨਤੀ ਹੈ ਕਿ ਮੇਰੀ ਇਹ ਸਮੱਸਿਆ ਹੱਲ ਕੀਤੀ ਜਾਵੇ।
ਤੇ ਪਿੰਡ ਵਾਸੀਆਂ ਮੁਤਾਬਕ ਉਹਨਾਂ ਦੇ ਘਰਾਂ ਦਾ ਗੰਦਾ ਪਾਣੀ ਰੇਲਵੇ ਲਾਈਨ ਤੋਂ ਹੁੰਦਾ ਹੋਇਆ ਇੱਕ ਛੱਪੜ 'ਚ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਰੇਲਵੇ ਵਿਭਾਗ ਵੱਲੋਂ ਆਪਣਾ ਕੋਈ ਕੰਮ ਕਰਵਾਇਆ ਜਾਣ ਲੱਗਿਆ, ਜਿਸ ਕਰਕੇ ਉਹਨਾਂ ਦਾ ਪਾਣੀ ਰੋਕ ਦਿੱਤਾ ਗਿਆ। ਤੇ ਜਦੋਂ ਉਹਨਾਂ ਨੇ ਇਹ ਮਸਲਾ ਬੀਡੀਪੀਓ ਧਾਰੀਵਾਲ ਸੰਤੋਖ ਸਿੰਘ ਦੇ ਧਿਆਨ ਵਿੱਚ ਲਿਆਂਦਾ, ਤਾਂ ਬੀਡੀਪੀਓ ਧਾਰੀਵਾਲ ਵੱਲੋਂ ਆਪਣੇ ਪੱਧਰ ਤੇ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਿਆਂ ਟੈਂਕਰ ਲਾ ਕੇ ਪਾਣੀ ਕਢਵਾਇਆ ਜਾਣ ਲੱਗਿਆ, ਪਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਚੱਲਦੇ ਕੰਮ ਨੂੰ ਚੋਣ ਜਾਬਤੇ ਦਾ ਸਹਾਰਾ ਲੈਂਦਿਆਂ ਵਿੱਚ ਹੀ ਰੁਕਵਾ ਦਿੱਤਾ, ਜਿਸ ਕਾਰਨ ਹੁਣ ਉਹਨਾਂ ਦੇ ਇਲਾਕੇ ਵਿੱਚ ਇਹ ਸਮੱਸਿਆ ਬਦ ਤੋਂ ਬਦਤਰ ਹੋ ਗਈ ਹੈ।
ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ, ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ, ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ, ਮੇਨ ਜੀਟੀ ਰੋਡ। ਸਰ, ਬਸ ਇਹੀ ਸਾਡੀ ਬੇਨਤੀ ਹੈ। ਭਾਜੀ, ਤੁਸੀਂ ਦੱਸੋ, ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ? ਜੇ ਗੰਗਾ ਵਹਿੰਦੀ ਆ ਉੱਥੋਂ ਤਾਂ ਉਹਨੂੰ ਰਾਹ 'ਚ ਕੋਈ ਨੱਕਾ ਨਹੀਂ ਲਾਉਂਦਾ, ਉਹ ਆਪਣੇ ਆਪ ਆਉਂਦੀ ਆ। ਜੇ ਪਿੰਡਾਂ ਦਾ ਪਾਣੀ ਜਾਂਦਾ ਤੇ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ? ਪਿੰਡਾਂ ਵਾਸਤੇ ਨਾਲੀਆਂ ਬਣਦੀਆਂ, ਸੀਵਰੇਜ ਬੰਦ। ਸ਼ਹਿਰਾਂ 'ਚ ਆ ਜਾਓ ਜੀ, ਸ਼ਹਿਰਾਂ ਵਾਲੇ ਪਾਸੇ ਸੀਵਰ ਪਾਉਂਦਾ, ਐਮਸੀ ਨੂੰ ਪਤਾ ਹੁੰਦਾ। ਜਦ ਕਿ ਚੋਣ ਜਾਬਤਾ ਲੱਗੀਆਂ, ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ। ਉਹਦੇ ਉੱਤੇ ਇੱਕ ਪ੍ਰਬੰਧਕ ਆ, ਬੀਡੀਓ ਆ, ਸੈਕਟਰੀ ਆ, ਉਹ 3 ਦਿਨ ਪਹਿਲਾਂ ਆਣ ਕੇ ਸਰਵੇ ਕਰਦੇ ਆ, ਚੌਥੇ ਦਿਨ ਆਣ ਕੇ ਉਹ ਕੰਮ ਸ਼ੁਰੂ ਕਰਦੇ ਆ। ਤੇ ਪਾਣੀ ਲੰਘਣਾ ਆਉਂਦੀ ਜਾਇਜ਼ ਆ ਕਿ ਨਜਾਇਜ਼ ਆ? ਤੁਸੀਂ ਦੱਸੋ, ਪੱਤਰਕਾਰੋ ਜੀ। ਹਾਂਜੀ, ਫਿਰ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ। ਇੱਕ ਇੱਧਰ ਸਾਈਡ ਤੇ ਬਿਲਕੁਲ ਗਰੀਬ ਆ, ਕੱਚੇ ਛੱਤ ਉਹਦੀ, ਜੇ ਉਹ ਡਿੱਗ ਜਾਏਗਾ ਕੌਣ ਜ਼ਿੰਮੇਵਾਰ ਆ? ਸੁੱਖੀ ਰੰਧਾਵਾ ਜ਼ਿੰਮੇਵਾਰ ਕਿ ਡੀਸੀ ਜ਼ਿੰਮੇਵਾਰ ਆ?
ਉਹਦੇ ਖਿਲਾਫ ਜੋ ਐਕਸ਼ਨ ਬਣਦਾ, ਜੇ ਉਹ ਕੰਮ ਕਰ ਰਿਹਾ, ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ, ਮੰਤਰੀ ਆਪਣੀ ਮਨਮਰਜ਼ੀ ਕਰਦੇ ਆ। ਮਤਲਬ ਕਿਸੇ ਪਬਲਿਕ ਦੇ ਵੱਲ ਨਹੀਂ ਨਾ ਵੇਖਿਆ, ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ, ਠੀਕ ਹੈ ਜੀ। ਪਬਲਿਕ ਵੱਲ ਵੇਖਦੇ, ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ, ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਣ ਦੇ ਆ ਕਿ ਬਚਣ ਦੇ ਆ। ਉਹਨਾਂ 15 ਮਈ ਨੂੰ ਲੈਟਰ ਕੱਢ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ ਦਿਓ ਕੰਮ। ਉਹ ਕੰਮ ਬੰਦ ਆ। ਇਹ ਬਿਲਕੁਲ ਨਜਾਇਜ਼। ਬੀਡੀਓ ਨੇ ਜੋ ਕੰਮ ਕਰਨ ਦੇ ਸਹੀ ਕਰਨ ਦਿਆ ਸੀ, ਸੁੱਖੀ ਰੰਧਾਵਾ ਗਲਤ ਕਰਨ ਦਿਆ। ਸੁੱਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ। ਜੇ ਅੱਜ ਕੱਲ ਕਿਸੇ ਦਾ ਘਰ ਡਿੱਗਦਾ, ਅੱਜ ਘਰ ਉੱਥੋਂ ਫਤਿਹ ਜੰਗਲ ਕਿਸੇ ਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ, ਸੁੱਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ।
ਤੇ ਇਲਾਕਾ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦਾ ਹੱਲ ਨਹੀਂ ਹੁੰਦਾ ਤਾਂ ਉਹ ਸੜਕਾਂ ਜਾਮ ਕਰਨਗੇ ਅਤੇ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ ਵੱਡੀ ਕਾਰਵਾਈ ਆਰੰਭਣਗੇ। ਜਦਕਿ ਜਦੋਂ ਬੀਡੀਪੀਓ ਨਾਲ ਇਸ ਸੰਬੰਧੀ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਾਣੀ ਨੂੰ ਕੱਢਣ ਦਾ ਕੰਮ ਸ਼ੁਰੂ ਕਰਵਾਇਆ ਗਿਆ ਸੀ, ਪਰ ਪਿੰਡ ਦੇ ਹੀ ਕੁਝ ਬੰਦਿਆਂ ਨੇ ਇਸ ਨੂੰ ਚੁਣਾਵੀ ਮੁੱਦਾ ਬਣਾਉਂਦਿਆਂ ਕੰਮ ਨੂੰ ਵਿੱਚ ਹੀ ਰੋਕ ਦਿੱਤਾ, ਜਿਸ ਤੋਂ ਬਾਅਦ ਹੁਣ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਨ ਲੱਗਿਆ ਹੈ। ਉਹਨਾਂ ਭਰੋਸਾ ਦਿੱਤਾ ਕਿ ਚੋਣਾਂ ਖਤਮ ਹੁੰਦਿਆਂ ਹੀ ਇਸ ਕੰਮ ਨੂੰ ਮੁੜ ਤੋਂ ਚਾਲੂ ਕਰਵਾ ਦਿੱਤਾ ਜਾਵੇਗਾ।
ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕਰਨੀ, ਪਟੜੀ ਦੇ ਮਤਲਬ ਵਾਧਾ ਕਰਨਾ ਹੈ। ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਉਹ ਸਾਡਾ ਜਦੋਂ ਪਾਣੀ ਦਾ ਨਿਕਾਸ ਹੋ ਰਿਹਾ ਸੀ, ਉਹ ਪਾਣੀ ਜੇਸੀਬੀ ਨਾਲ ਬੰਦ ਕਰਤਾ ਸੀ। ਉਹ ਜਦੋਂ ਪਾਣੀ ਬੰਦ ਹੋ ਗਿਆ, ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ। ਗਲੀਆਂ ਨੀਵੀਂ ਗਲੀਆਂ ਤੋਂ ਨੀਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ, ਵਾਪਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ। ਉਹਦੇ ਸੰਬੰਧ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਫ ਐਸਟੀਮੇਟ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ। ਤੇ ਕੁਝ ਅਸੀਂ ਥੋੜ੍ਹਾ ਬਹੁਤਾ ਵੇਖ ਰਹੇ ਹਾਂ, ਕੋਈ ਕੱਚਾ ਮਤਲਬ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜ੍ਹਾ ਬਹੁਤਾ ਪਰਮਾਨੈਂਟ ਕੋਈ ਹੱਲ ਇਹਦਾ ਲੱਭ ਜਾਵੇ। ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਸੀਂ ਕੰਮ ਨਹੀਂ ਚਾਲੂ ਕਰ ਸਕਦੇ। ਤਾਂ ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ। ਉਹਦੇ ਕਰਕੇ ਥੋੜ੍ਹਾ ਬਹੁਤਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੋਆ ਟੂਆ ਮਰਵਾ ਕੇ ਤੇ ਥੋੜ੍ਹਾ ਬਹੁਤਾ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕਰ ਦਈਏ, ਜਾਂ ਜੋ ਵੀ ਇੱਥੇ ਬਿਮਾਰੀਆਂ ਬਮੂਰੀਆਂ ਫੈਲਣ ਦਾ ਖਦਸ਼ਾ ਉਹ ਨਾ ਫੈਲੇ। ਤੇ ਇਸ ਸੰਬੰਧ ਵਿੱਚ ਸ਼ੁਰੂ ਕਰਨ ਲੱਗੇ, ਪਰ ਉਹ ਕੁਝ ਗ੍ਰਾਮ ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਬਾਅਦ 'ਚ ਉੱਥੇ ਕੋਈ ਪੋਲੀਟੀਕਲੀ ਇਸ਼ੂ ਬਣ ਗਿਆ, ਉਹਨਾਂ ਬੰਦ ਕਰਵਾ ਦਿੱਤਾ। ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜੋ ਹੈ ਤਾਂ ਅਸੀਂ ਉਹਦਾ ਕਰਵਾ ਦਾਂਗੇ। ਆਰਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ।
ਉਧਰ ਪਿੰਡ ਵਾਸੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਹੈ ਤਾਂ ਕਿ ਉਹਨਾਂ ਦੇ ਪਿੰਡ ਵਿੱਚੋਂ ਗੰਦੇ ਪਾਣੀ ਦਾ ਨਿਕਾਸ ਜਲਦ ਤੋਂ ਜਲਦ ਕੀਤਾ ਜਾਵੇ। ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਕੰਮ ਜਲਦ ਨਹੀਂ ਹੁੰਦਾ ਤਾਂ ਉਹ ਵੱਡਾ ਮੋਰਚਾ ਖੋਲ੍ਹਣਗੇ ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਬਾਈਕਾਟ ਤੋਂ ਇਲਾਵਾ ਹੋਰ ਵੀ ਵੱਡਾ ਐਕਸ਼ਨ ਲੈਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.